ਖੋਲੋ ਮੜੀ ਜਿਹੜੀ ਮੈਂ ਗੱਲ ਬੋਲਣੀ ਆ ਮੈਂ ਬਿਮਾਰ ਆ ਮੈਂ ਛੋਟੇ ਵਿੱਚ ਜਾਣਾ ਜਦ ਤੱਕ ਅੱਜ ਹੁਣ ਕੋਈ ਬੰਦਾ ਬੋਲੇ ਨਾ ਹਬ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੇਰਾ ਪੁੱਤ ਬਿਸ਼ਵਾਸ ਗੁਰੂ ਰਾਮਦਾਸ ਮਹਾਰਾ ਦੇ ਵਿੱਚ ਲੱਖ ਲੱਖ ਸ਼ੁਕਰਾਨਾ ਉਸ ਕਾਲਪੁਰ ਦੇ ਭਾਈ ਦੂਤਾ ਦੂਜਾ ਮੈਂ ਧੰਨਵਾਦ ਕਰਦਾ ਜਿੱਥੇ ਬੰਦਿਆਂ ਦਾ ਪਹਿਲਾਂ ਮੈਂ ਲੋਕਾਂ ਦੇ ਜਿਹੜਾ ਤੁਸੀਂ ਥੋੜਾ ਮੈਨੂੰ ਪਿਆਰ ਦਿੱਤਾ ਮੈਂ ਤੁਹਾਡੇ ਸਾਰੇ ਵਿੱਚ ਕਰਨਾ ਸਿਰਚਕਾਉਣਾ ਮੈਂ ਬੋਲੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਉਹ ਪੱਤਰਕਾਰ ਵੀ ਉਹਨਾਂ ਦਾ ਧੰਨਵਾਦ ਕਰਦਾ ਉਹ ਕਿਸਾਨ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਮਜ਼ਦੂਰ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਸਿੱਖ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਸਾਰੀ ਜਿੰਦਗੀ ਇਹ ਦੇਣਾ ਨਹੀਂ ਦੇ ਸਕਦਾ ਗੱਲ ਹੀ ਰਹੀ ਮੇਰੀ ਮਾਂ ਖੋਲੇ ਲਈ ਜਹਾਂ ਮੇਰੀ ਜਾਨ ਚਲੀ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ ਕਿਸੇ ਜੀ ਕੋਈ ਕਿਸੇ ਇਨਸਾਨ ਹੈ ਆਪ ਜੀ ਦਾ ਪਾਪ ਆਈ ਭਾਈ ਸਾਹਿਬ ਤੋਂ ਜਿਨ੍ਹਾਂ ਦੇ ਵਿੱਚ ਬੈਠੇ ਨੇ ਸਿੰਘ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਜੀਬੂ ਘਰ ਦੇ ਥੇਲੇ ਦੇ ਨੌਜਵਾਨ ਬੈਠੇ ਨੇ ਕਿ ਬੜੀ ਕਸਤ ਉਹਨਾਂ ਤੇ ਹੋ ਰਹੀ ਆ ਮਾਇਦਾ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ ਇਸ ਕਰਕੇ ਪੰਜਾਬ ਦੇ ਲੋਕੋ ਤੇ ਮੇਰੇ ਪਿੰਡ ਦੇ ਲੋਕੋ ਦੀਆਂ ਮਾਵਾ ਖੜੀਆਂ ਨੇ ਮੇਰੇ ਭੈਣਾ ਖੜੀਆਂ ਨੇ ਮੇਰੇ ਨੌਜਵਾਨ ਵੀਰ ਖੜੇ ਨੇਗੇ ਆ ਮੇਰੇ ਪਿੰਡ ਦੇ ਬਜ਼ੁਰਗ ਖੜੇ ਨੇ ਮੇਰੇ ਭਾ ਜਿੰਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਸਰਵੇਖਣ ਤੇ ਸਾਥ ਦਿੱਤਾ ਨਹਿਤਾ ਜ਼ਿਲ੍ਹਾ ਦੇ ਵਿੱਚ ਆਉਣਾ ਬੜਾ ਮੁਸ਼ਕਿਲ ਆ ਤੁਹਾਨੂੰ ਪਤਾ ਯਾਰ ਸਰਕਾਰਾਂ ਦੇ ਕਿਹੋ ਜਿਹੇ ਕੰਮ ਨੇਗੇ ਪਰ ਜਿਹੜੀਆਂ ਆ ਜਾਤਾਂ ਦੀਆਂ ਗੱਲਾਂ ਬਾਤਾਂ ਨੇ ਮੈਂ ਥੋੜਾ ਨਾ ਮੈਂ ਬਿਮਾਰ ਆ ਮੈਂ ਮੀਡੀਆ ਦੇ ਨਾਲ ਵੀ ਮੈਂ ਆ ਸੀਰੀਆ ਵਰਗੇ ਭਰਾ ਖੜੇ ਨੇਗੇ ਆ ਮੈਂ ਆਪਣਾ ਰਾਤਨ ਵਰਗੇ ਖੜੇ ਨੇਗੇ ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਹੋ ਬੰਨਿੰਦਰ ਮਨਜਿੰਦਰ ਮਨਜਿੰਦਰ ਇੱਥੇ ਆਰਐਮਬੀ ਵਾਲੇ ਮੈਂ ਕਿਹੜੇ ਕਿਹੜੇ ਪੱਤਰਕਾਰ ਨਾਲ ਨੋਮਾ ਯਾਰ ਤੁਸੀਂ ਥੋੜਾ ਕੇ ਮੇਰਾ ਸਿਰ ਝੁਕਲਾ ਬਾਈ ਯਾਰ ਪੱਤਰਕਾਰੋ ਮੈਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਤੁਸੀਂ ਇਹਨਾਂ ਮੀਡੀਆ ਨੇ ਸਾਥ ਦਿੱਤਾ ਤੁਸੀਂ ਲੋਕਾਂ ਨੇ ਸਾਥ ਦਿੱਤਾ ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿਣਾ ਮੇਰੇ ਦਾਦਾ ਜੀ ਨੂੰ ਸਾਰਾ ਕੋਟਵਲਾ ਸਾਰੇ ਪਿੰਡ ਜਾਣਦੇ ਨੇ ਜੱਥੇਬੰਦੀਆਂ ਦੇ ਆਖੂ ਜਾਣਦੇ ਨੇ ਮੈਂ ਕਹਿੰਦਾ ਜੱਥੇਬੰਦੀਆਂ ਦੇ ਜਿਚੋਂਦਾ ਦਾ ਧੰਨਵਾਦ ਕਰਦਾ ਇੱਥੇ ਸਾਡੇ ਕਾਕਾ ਕੋਟਲਾ ਮੇਰੇ ਬਾਪੂ ਜੀ ਖੜੇ ਨੇਗੇ ਢੱਲੇਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਤੇ ਜਿਚੋਂਦਾ ਜੱਥੇਬੰਦੀਆਂ ਧੰਨਵਾਦ ਸਰਪੰਚ ਸਾਹਿਬ ਖੜੇ ਨੇ ਇੱਥੇ ਤੇ ਸੂਰ ਸਰਜੀਤ ਫੂਲ ਜੀ ਅਜੇ ਅੱਥੇ ਪਹੁੰਚੇ ਨਹੀਂ ਹੈਗੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਸਵੰਤ ਸਿੰਘ ਜੀ ਸਾਡੇ ਪਹੁੰਚ ਕੇ ਹੋਏ ਨੇ ਉਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਮੱਖਰ ਦਾ ਮੇਰਾ ਵੱਡਾ ਭਾਜਰਾ ਦਾ ਧੰਨਵਾਦੀ ਕੀ ਕਰਾਂ ਕਿ ਕਿਤੇ ਕੱਢੇ ਹੋ ਜੀ ਹੁਣ ਦਮਾ ਕੱਢ ਕੇ ਹਨਾ ਤੇ ਇਸ ਕਰਕੇ ਸੀਰਾ ਖੜਾ ਸਾਡਾ ਭਾਈ ਤੁਹਾਨੂੰ ਪਤਾ ਹੀ ਆ 60 ਸਾਲ ਤੇ ਮੇਰੇ ਲੋਕ ਖੜੇ ਨੇਗੇ ਕਿਸਾਨ ਦੇ ਫੇਰ ਬੰਦੀ ਤੇ ਆਜ ਕਾਮਜਾਵਾ ਪੰਜਾਬ ਦੇ ਵਿੱਚ ਜਿਹੜਾ ਕਿੰਨਾ ਸਤਿਆ ਮੇਰੇ ਦਾਦਾ ਜੀ ਨੇ ਕੱਟੀਆਂ ਲਗੀਆਂ ਕਿਸੇ ਤੋਂ ਏਨ ਨਹੀਂ ਮੰਨੀ ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੁੱਤ ਆ ਮੈਂ ਅਸੀਂ ਭਾਈ ਦਾ ਪਰਿਵਾਰ ਆ ਅਸੀਂ ਭਾਈ ਬੱਲੇ ਤੇ ਲਾਕ ਆ ਪਤਾ ਨਹੀਂ ਨੇ ਰਮੰਦਰ ਸਾਹਿਬ ਦੇ ਬਹੁਤ ਵੱਡੀ ਸੇਵਾ ਕੀਤੀ ਆ ਅਸੀਂ ਉਹਨਾਂ ਦੀ ਲਾਦਾ ਸੀ ਕਿਤੇ ਡਰਨ ਦਵਣ ਨਾਲ ਛੁਪਣ ਵਾਲੇ ਨਹੀਂ ਹੈਗੇ ਜੋ ਗੱਲਾ ਸੋਨਿਆ ਦਾ ਅਸੀਂ ਤਾਂ ਬੋਲੀ ਸਿੱਖੀ ਲਾਦਾ ਅਸੀਂ ਕਹ ਸਾਡਾ ਬੰਦ ਬੰਦ ਚੱਕਿਆ ਜਾਵੇ ਅਸੀਂ ਕਿਤੇ ਡਰਨ ਦਵਣ ਨਾਲ ਛੁਪਣ ਵਾਲੇ ਨਹੀਂ ਹੈਗੇ ਪੰਜਾਬ ਦੇ ਲੋਕ ਬਹੁਤ ਜ਼ਿੰਦਾਬਾਦ ਬੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਭਰਾ ਨੇ ਐਨ ਆਰ ਆਈ ਤਾਂ ਨੌਜਵਾਨ ਮੇਰੇ ਭਰਾ ਨੇ ਬਜੇਸਾ ਦੇ ਵਿੱਚ ਮੈਨੂੰ ਬਚੇਰੇ ਸਾਰੇ ਗੱਲਾਂ ਹੁਣ ਮੈਨੂੰ ਦੱਸ ਕੇ ਆਏ ਨੇ ਅੱਗੇ ਬਜੇਸਾ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਕੋਡਾ ਅਸੀਂ ਕਿਹਦਾ ਦੇਣਾ ਨਹੀਂ ਦੇ ਸਕਦੇ ਪਰ ਗੱਲ ਐ ਉਹ ਆ ਵੀ ਲੜਾਈ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਦੀ ਲੜਾਈ ਆ ਚਾਹੇ ਜਾਣ ਕਿ ਜਵੇ ਹਮੇਸ਼ਾ ਲੜਦੇ ਰਹਿਾਂਗੇ ਮੇਰੇ ਜਿੱਤ ਨੂੰ ਕਦੇ ਚਾਵਾਂਗੇ ਨਹੀਂ ਕਦੇ ਝੁਕਾਂਗੇ ਨਹੀਂ ਕਦੇ ਆਵਾਜ਼ ਲੱਗਣੀ ਤੇ ਕਦੇ ਨੀਵੀਂ ਨਹੀਂ ਹੋਊਗੀ ਪਰ ਹੁਣ ਮੈਂ ਜਿਹੜਾ ਸੁਣ ਮੈਂ ਰਾਤ ਬਾਕੇ ਚਾਈ ਫੈਲ ਗਿਆ ਕਈ ਦਾ ਤੁਹਾਨੂੰ ਉੱਤਰ ਤੇ ਮੇਰੇ ਬੁਖਾਰ ਬਹੁਤ ਚੜਦਾ ਆਇਆ ਮਰਾ ਬਥਾਰ ਉੱਤੇ ਜਿਵੇਂ ਰੋਜ਼ ਗੋਲੀਆਂ ਲੱਗਦਾ ਮੇਰੇ ਸੀਸ ਤੇ ਆਪਣਾ ਸਿਹਤਿਲ ਉੱਤੇ ਆਪਣਾ ਬੱਟਾ ਜਨਾ ਘਟ ਗਿਆ ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ ਮੀਡੀਆ ਦੇ ਕੋਲ ਸਵਾਲ ਨੇਗੇ ਲੋਕਾਂ ਦੇ ਸਵਾਲ ਨੇਗੇ ਉਹ ਜਿਵੇਂ ਕਿ ਸਾਡੇ ਜੱਥੇਬੰਦਿਆਂ ਨੇ ਜਿਹੜਾ ਸਾਦਤਾਂ ਮਾਨੂੰ ਬਿਠਾ ਕੇ ਨਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਨਹੀਂ ਕਿਉਂਦਾ ਯਾਰ ਕੋਤੂ ਮਾਨਖਾ ਜੀ ਦਾ ਸਾਡੇ ਬਾਪੂ ਦਾ ਕੋਟੇ ਵਾਲਾ ਬਹੁਤ ਬਹੁਤ ਧੰਨਵਾਦ ਹਰਬੀਤ ਕਾਹਦੀਆ ਜੀ ਦਾ ਬਹੁਤ ਬਹੁਤ ਧੰਨਵਾਦ ਬਈ ਜੇ ਕਿਸੇ ਦਾ ਨੌਂ ਫੋਨੜ ਕਦੇ ਹੋ ਰਹਿ ਗਿਆ ਹੋਣਾ ਮੈਨੂੰ ਮਾਫ ਕਰ ਦਿਓ ਯਾਰ ਬਣਾ ਇਸ ਕਰਕੇ ਨਕਸਰ ਜਿੰਦਾਬਾਦ ਜਿੰਦਾਬਾਦ ਨਕਸਰ ਜਿੰਦਾਬਾਦ ਜਿੰਦਾਬਾਦ ਅਕਸਰ ਤੇ ਮੇਰੇ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦਾ ਕੁਟਾ ਮੇਰੇ ਪਿੰਡ ਦੇ ਨਗਰ ਵਾਸੀ ਕੋਟਨਾਮਾ ਦਾ ਮਾਮਾ ਦਾ ਭੈਣਾ ਦਾ ਨੌਜਵਾਨਾਂ ਦਾ ਪੀਰਾਂ ਦਾ ਬਹੁਤ ਬਹੁਤ ਧੰਨਵਾਦ ਮਾਮਾ ਦਾ ਜਿਨ੍ਹਾਂ ਨੇ ਲੜਾਵਾਂ ਕਰੀਆਂ ਸਰ ਜਿਹੜੀ ਪੰਜਾਬ ਦੀ ਜੜਾ ਗਿਆ ਦੁਬਾਰੇ ਫਿਰ ਦੱਸ ਦਿੰਨਾ ਵਿਚਾਰੇ ਜਾਨ ਚਲੀ ਜਾਵੇ ਯਾਰ ਇਹ ਲੜਾਈ ਕਦੇ ਵੀ ਨਹੀਂ ਕੋਈ ਵੀ ਜਿਹੜੀ ਆਵਾਜ਼ ਬਣਨ ਰਹੂਗੀ ਥੋੜਾ ਸਰ ਪਰਮੰਦਰ ਤੋਂ ਜਿਹੜਾ ਹੋ ਗਿਆ ਦਿੱਲੀ ਵਾਲੇ ਸੁਣ ਲੋ ਇਹ ਸਾਡੇ ਕਿਸਾਨ ਤੇ ਮਜ਼ਦੂਰਾਂ ਦਾ ਪ੍ਰੋਗਰਾਮ ਹੈ ਲੜਾਈ ਇਕੱਲੇ ਕਿਸਾਨਾਂ ਆਖੂਦੀ ਨਹੀਂ ਹੈਗੀ ਇਹ ਲੜਾਈ ਥੁਟੀ ਆ ਕਿਸਾਨਾਂ ਦੀ ਲੜਾਈ ਆ ਮਜ਼ਦੂਰਾਂ ਦੀ ਲੜਾਈ ਆ ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਂ ਤੇ ਪਾੜਾ ਜਾਂਦਾ ਸਾਡੇ ਕਿਸਾਨ ਜਿੱਥੇ ਮੰਗੇ ਨੇ ਕਰਜ਼ਾ ਜਿਹੜਾ ਮਜ਼ਦੂਰਾਂ ਦੀ ਵੀ ਤਰ੍ਹਾਂ ਦੀ ਗੱਲ ਕਰੀਏ ਮਜ਼ਦੂਰਾਂ ਦਾ ਵੀ ਕਰਜ਼ਾ ਵਾਪਸ ਹੋਣਾ ਚਾਹੀਦਾ ਇਸ ਕਰਕੇ ਪੰਜਾਬ ਦੇ ਲੋਕੋ ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸ ਨੂੰ ਮੈਂ ਜਿਲੀਵਲ ਚਾਲੇ ਪਾਦਨੇ ਆ ਜਿਹੜਾ ਸਾਡਾ ਜਿਵੇਂ ਵੀ ਸਾਡੇ ਆਖੂ ਸਾਹਿਬ ਬਾਣ ਕਹਿਣਗੇ ਉਹਨਾਂ ਦੇ ਆਖੂਆਂ ਤੇ ਮੇਰਾ ਚੈਨਲ ਦੇ ਸਿਰ ਤੋਂ ਕਰਕੇ ਪੰਜਾਬ ਦੀ ਲੜਾਈ ਤੋਂ ਅੱਗੇ ਤੋਂ ਜਾਰੀ ਰਹੂਗੀ ਮੈਂ ਜਿਵੇਂ ਬੰਦੀਆਂ ਕਹਿੰਦਾ ਨੌਤਲੇ ਰਹਿ ਗਿਆ ਫੁੱਤਰ ਜੀ ਮੋਰ ਦਾ ਰਹਿ ਗਿਆ ਹੈ ਖੜਿਆ ਹੋਇਆ ਸਟਾਉਂਦਾ ਦਾ ਮੁਟੀਆਂ ਜੱਥੇ ਬੰਦੀਆਂ ਦਾ ਚਾਤੀਆਂ ਦਾ ਸਾਰਿਆਂ ਦਾ ਜੱਥੇ ਬੰਦੇ ਦਾ ਜਿੰਨੀਆਂ ਦਾ ਬੇਮਾਗਰਾ ਹਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਅਗਰਾਹਾ ਜੱਥੇ ਬੰਦੀ ਆ ਮੈਂ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਲੜਾਈ ਪੰਜਾਬ ਦੀ ਆ ਲਗਾਈ ਲੋਕਾਂ ਦੀ ਆ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਾਕੀ ਜੋ ਕੁਝ ਮੀਡੀਆ ਦੇ ਸਵਾਲ ਲੈਗੇ ਕੋ ਮੈਂ ਥੋੜੇ ਦਿਨਾਂ ਵਿੱਚ ਠੀਕ ਹੋ ਜਾ ਮੈਂ ਦਵਾਈ ਦੂਈ ਲੈ ਲਾਂ चमत्कार अखा सामने सौ प्रतिशत गारंटीशानी परेशानी जिम्मे प्यार लव मैरिज वशीकरण करवाना चाह तड़वात दुश्मन का खात्मा पति पत्नी चगड़ा तलाक केस विदेश च पक्केजा मुक्ति औलाद